ਸਭ ਤੋਂ ਪਹਿਲਾਂ ਤਾਂ ਮੈਂ ਮਾਫ਼ੀ ਮੰਗ ਲਵਾਂ ਕਿ ਮੌਸਮ ਦਾ ਪ੍ਰਭਾਵ ਜਿਹੜਾ ਮੇਰੀ ਆਵਾਜ਼ ਤੇ ਹੈ। ਬਹੁਤ ਕੋਸ਼ਿਸ਼ ਕੀਤੀ ਕਿ ਆਵਾਜ਼ ਠੀਕ ਕਰ ਲਵਾਂ। ਅੱਜ ਦੇ ਦਿਨ ਬਾਰੇ ਮੈਂ ਕੀ ਕਹਾਂ, ਦਰਅਸਲ ਮੈਂ ਬਹੁਤ ਹੀ ਸੰਵੇਦਨਸ਼ੀਲ ਹਾਂ ਤੇ ਭਾਵੁਕ ਹੋ ਗਈ ਹਾਂ। ਬਹੁਤ ਕੁਝ ਦਿਮਾਗ 'ਚ ਚੱਲ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਮੌਜੂਦ ਸਾਰੀਆਂ ਹਸਤੀਆਂ ਦਾ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਕਿ ਤੁਸੀਂ ਸਮੇਂ 'ਚੋਂ ਸਮਾਂ ਕੱਢ ਕੇ ਅੱਜ ਇੱਥੇ ਆਏ ਹੋ ਤੇ ਮੈਨੂੰ ਬੜਾ ਚੰਗਾ ਲੱਗ ਰਿਹਾ। ਬੰਗੀ ਸਰ ਨੇ ਕਿਹਾ ਕਿ ਮੈਨੂੰ ਕਿਵੇਂ ਲੱਗ ਰਿਹਾ ਅੱਜ ਦਾ ਇਹ ਸਨਮਾਨ ਪ੍ਰਾਪਤ ਕਰਕੇ। ਦਰਅਸਲ ਕਈ ਮੌਕੇ ਇਹੋ ਜਿਹੇ ਹੁੰਦੇ ਨੇ ਕਿ ਸਾਡੇ ਕੋਲ ਸ਼ਬਦ ਮੁੱਕ ਜਾਂਦੇ ਨੇ। ਵੈਸੇ ਤਾਂ ਮੈਂ ਰੇਡੀਓ ਤੇ ਸਾਰਾ ਦਿਨ ਬੋਲਦੀ ਹਾਂ, ਲਾਈਵ ਪ੍ਰੋਗਰਾਮ ਦਿੰਦੀ ਹਾਂ, ਸਰੋਤਿਆਂ ਨਾਲ ਗੱਲਾਂ ਕਰਦੀ ਹਾਂ, ਪਰ ਕਦੇ-ਕਦੇ ਇਹੋ ਜਿਹੇ ਮੌਕੇ ਆਉਂਦੇ ਨੇ ਕਿ ਸ਼ਬਦ ਜਿਹੜੇ ਥੁੜ ਜਾਂਦੇ ਨੇ ਕੁਝ ਕਹਿਣ ਲਈ। ਤੇ ਮੇਰੇ ਸਾਹਮਣੇ ਮੇਰਾ ਪਰਿਵਾਰ ਵੀ ਅੱਜ, ਮੇਰੇ ਭਰਾ, ਭਰਜਾਈਆਂ, ਭੈਣਾਂ, ਜੀਜੇ, ਭਤੀਜੀ, ਭਤੀਜ ਜਵਾਈ, ਸਾਰਾ ਪਰਿਵਾਰ ਮੇਰਾ ਇੱਥੇ ਆਇਆ ਹੋਇਆ। ਤੇ ਪਰਿਵਾਰ ਬਾਰੇ ਕਹਿਣ ਵਾਸਤੇ ਮੌਕੇ ਬਹੁਤ ਘੱਟ ਹੁੰਦੇ ਨੇ। ਬਚਪਨ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਸਫ਼ਰ ਹੈ, ਉਸ ਨੂੰ ਥੋੜ੍ਹੇ ਸ਼ਬਦਾਂ 'ਚ ਦੱਸਾਂਗੀ ਕਿ ਸਧਾਰਨ ਪਰਿਵਾਰ 'ਚ ਜਨਮੀ ਸੀ, ਕੋਈ ਬਹੁਤੀਆਂ ਜਿਹੜੀ ਵੱਡੇ ਪਰਿਵਾਰ ਦੀ ਧੀ ਨਹੀਂ ਸੀ। ਜ਼ਰੂਰਤ ਬਸ ਪੂਰੀ ਹੋ ਜਾਂਦੀ ਸੀ। ਤੇ ਜੇ ਮੈਂ ਅੱਜ ਆਪਣੇ ਪਾਪਾ ਜੀ ਬਾਰੇ ਗੱਲ ਕਰਾਂਗੀ ਤਾਂ ਸ਼ਾਇਦ ਰੋ ਪਵਾਂਗੀ। ਉਹਨਾਂ ਦੀ ਹੱਲਾਸ਼ੇਰੀ ਸਦਕੇ ਮੇਰੀ ਕਲਮ ਜਿਹੜੀ ਚੱਲਦੀ ਗਈ, ਇਸ ਮੁਕਾਮ ਤੇ ਆ, ਤੇ ਜੀਵਨ ਸਾਥੀ ਦਾ ਸਾਥ ਜਿਹੜਾ ਦੱਸਿਆ ਤੁਹਾਨੂੰ ਮਿਲਿਆ ਤੇ ਅੱਜ ਤੁਹਾਡੇ ਸਾਹਮਣੇ ਆ, ਬਹੁਤ ਚੰਗਾ ਲੱਗ ਰਿਹਾ। ਗੁਰਨੈਲ ਬਾਈ ਬਾਰੇ ਕੀ ਕਹਾਂ ਮੈਂ ਕਿ ਉਹ ਮੈਨੂੰ ਸਦਾ ਤੋਂ ਸਤਿਕਾਰ ਦਿੰਦੇ ਨੇ। ਉਹਨਾਂ ਕਰਕੇ ਮੇਰੀਆਂ ਰਚਨਾਵਾਂ ਅਖਬਾਰਾਂ 'ਚ ਛਪਦੀਆਂ ਰਹੀਆਂ, ਕਿਉਂਕਿ ਜਦੋਂ ਮੇਰਾ ਵਿਆਹ ਹੋਇਆ ਸੀ ਤੇ 3-4 ਮਹੀਨਿਆਂ ਬਾਅਦ ਜਦੋਂ ਅਸੀਂ ਪਿੰਡ ਆਏ ਤਾਂ ਇਹਨਾਂ ਨੇ ਮੈਨੂੰ ਕਿਹਾ ਕਿ ਚੱਲ ਜਿਹੜੇ ਤੇਰੇ ਪਿੰਡ ਦੇ ਪੱਤਰਕਾਰ ਆ, ਉਹਨਾਂ ਦੇ ਘਰ ਚੱਲਦੇ ਆਂ ਔਰ ਐਡਰੈਸ ਲੈ ਕੇ ਆਉਂਦੇ ਆਂ। ਉਹ ਸਮਾਂ ਸੀ ਕਿ ਜਦੋਂ ਲਿਖ ਕੇ ਅਖਬਾਰਾਂ ਨੂੰ ਆਪਾਂ ਕੋਈ ਰਚਨਾ ਭੇਜਦੇ ਸੀ। ਤੇ ਸੋ ਅਸੀਂ ਘਰ ਗਏ ਤੇ ਬਾਈ ਨੇ ਸਾਰੇ ਅਖਬਾਰਾਂ, ਮੈਗਜ਼ੀਨਾਂ ਦੀਆਂ ਸਾਨੂੰ ਐਡਰੈਸ ਦਿੱਤੇ ਤੇ ਉਦੋਂ ਤੋਂ ਮੇਰਾ ਸਫ਼ਰ ਦੁਬਾਰਾ ਤੋਂ ਸ਼ੁਰੂ ਹੋਇਆ ਲਿਖਣ ਦਾ।
ਇੱਕ ਸ਼ੇਅਰ ਪੜ੍ਹਦੀ ਹਾਂ ਕਿ ਨੇੜੇ ਪਹੁੰਚ ਕੇ ਮੰਜ਼ਿਲ ਦੇ ਕਈ ਵਾਰ ਕਿਸਮਤ ਹਾਰੀ ਏ। ਨੇੜੇ ਪਹੁੰਚ ਕੇ ਮੰਜ਼ਿਲ ਦੇ ਕਈ ਵਾਰ ਕਿਸਮਤ ਹਾਰੀ ਏ। ਕੁਝ ਨਾਲ ਖੜ੍ਹੇ ਨੇ ਤੇ ਬਹੁਤੇ ਛੱਡ ਗਏ। ਕੁਝ ਨਾਲ ਖੜ੍ਹੇ ਨੇ ਤੇ ਬਹੁਤੇ ਛੱਡ ਗਏ, ਇਹੀ ਦੁਨੀਆਦਾਰੀ ਏ। ਬਥੇਰੇ ਸੁਪਨੇ ਪੂਰੇ ਕਰਨੇ, ਬਥੇਰੇ ਸੁਪਨੇ ਪੂਰੇ ਕਰਨੇ, ਉਹਨਾਂ ਲਈ ਮਿਹਨਤ ਜਾਰੀ ਏ। ਆਸ ਨਹੀਂ, ਯਕੀਨ ਏ ਪੱਕਾ ਕਿ ਹੁਣ ਸਾਡੀ ਵਾਰੀ ਏ, ਕਿ ਹੁਣ ਸਾਡੀ ਵਾਰੀ।